ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਦੇਸ਼ ਭਰ ਦੇ ਉੱਪਰ ਜਿਹੜਾ ਦੁਸਹਿਰੇ ਦਾ ਤਿਉਹਾਰ ਆ, ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਜੇਕਰ ਜ਼ਿਲ੍ਹਾ ਗੁਰਦਾਸਪੁਰ ਦੀ ਗੱਲ ਕਰੀਏ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਵੱਖੋ ਵੱਖ ਥਾਈਂ ਜਿਹੜਾ ਵਾ ਦੁਸਹਿਰੇ ਦੀਆਂ ਰੌਣਕਾਂ ਨਜ਼ਰ ਆ ਰਹੀਆਂ ਨੇ। ਜਿਵੇਂ ਸੈਦੋਵਾਲ ਕਲਾਂ ਦੇ ਵਿੱਚ ਇਸ ਵੇਲੇ ਅਸੀਂ ਖੜ੍ਹੇ ਹਾਂ, ਸੈਦੋਵਾਲ ਕਲਾਂ ਦੇ ਵਿੱਚ ਜਿਵੇਂ ਸਰਪੰਚ ਮਲਕੀਤ ਸਿੰਘ ਦੇ ਪ੍ਰਬੰਧਾਂ ਹੇਠ, ਅਗਵਾਈ ਹੇਠ ਜੋ ਦੁਸਹਿਰੇ ਦੀਆਂ ਤਿਆਰੀਆਂ ਜਿਹੜੀਆਂ ਨਜ਼ਰ ਆ ਰਹੀਆਂ ਨੇ, ਜੋ ਪਤਵੰਤੇ ਨੇ ਇਲਾਕੇ ਦੇ ਵੱਖੋ ਵੱਖ ਪਿੰਡਾਂ ਦੇ ਨਾਲ ਸੰਬੰਧਿਤ ਦਰਜਾ ਬਦਰਜਾ ਜੋ ਸਰਪੰਚ ਸਾਹਿਬ ਨੇ, ਮੈਂਬਰ ਸਾਹਿਬਾਨ ਨੇ ਜਾਂ ਵੱਖੋ ਵੱਖ ਸ਼ਖਸੀਅਤਾਂ ਨੇ, ਉਹਨਾਂ ਦਾ ਵਿਸ਼ੇਸ਼ ਸਨਮਾਨ ਜਿਹੜਾ ਉਹ ਕੀਤਾ ਜਾ ਰਿਹਾ। ਨਿਰਲੇਪ ਟੀਵੀ ਦੇ ਕੈਮਰੇ ਦੀ ਅੱਖ ਦੇ ਵਿੱਚ ਕੈਦ ਹੁੰਦੀਆਂ ਤੁਸੀਂ ਤਸਵੀਰਾਂ ਜਿਹੜੀਆਂ ਨੇ ਉਹ ਦੇਖ ਸਕਦੇ ਹੋ। ਪਿੱਛੇ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਜਿਹੜੇ ਬੁੱਤ ਨੇ ਉਹ ਤਿਆਰ ਨੇ, ਜਿਨ੍ਹਾਂ ਨੂੰ ਹੁਣੇ ਅਗਨੀ ਭੇਟ ਜਿਹੜਾ ਕਰ ਦਿੱਤਾ ਜਾਣਾ। ਤੇ ਇੱਥੇ ਵਿਸ਼ੇਸ਼ ਤੌਰ ਤੇ ਜਿੱਥੇ ਵੱਖੋ ਵੱਖ ਸ਼ਖਸੀਅਤਾਂ ਜਿਹੜੀਆਂ ਨੇ ਤੁਸੀਂ ਦੇਖ ਰਹੇ ਹੋ ਮੌਜੂਦ ਹੈ, ਇਲਾਕੇ ਦੇ ਤਮਾਮ ਜਿਹੜੇ ਪਤਵੰਤੇ ਨੇ, ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਮੌਜੂਦਾ ਸਰਕਾਰ ਦੀ ਸੱਤਾਧਾਰੀ ਦੀ ਤੇ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਜਿਵੇਂ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ ਤੇ ਪੁਰਾਣਾ ਸ਼ਾਲਾਂ ਤੋਂ ਮੌਜੂਦਾ ਸਰਪੰਚ ਨੇ ਬਲਜੀਤ ਸਿੰਘ ਖਾਲਸਾ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਨੇ। ਜੇਕਰ ਮੇਘੀਆਂ ਪਿੰਡ ਦੀ ਗੱਲ ਕੀਤੀ ਜਾਵੇ ਤਾਂ ਮੇਘੀਆਂ ਪਿੰਡ ਦੇ ਵਿੱਚ ਸੀਨੀਅਰ ਕਾਂਗਰਸੀ ਆਗੂ ਸੁਭਾਸ਼ ਚੰਦਰ ਦੀ ਅਗਵਾਈ ਦੇ ਵਿੱਚ ਜਿਹੜਾ ਵਾ ਉੱਥੇ ਰੌਣਕਾਂ ਜਿਹੜੀਆਂ ਨਜ਼ਰ ਆ ਰਹੀਆਂ ਨੇ। ਨਰੈਣੀਪੁਰ ਪਿੰਡ ਦੀ ਗੱਲ ਕੀਤੀ ਜਾਵੇ ਤੇ ਨਰੈਣੀਪੁਰ ਪਿੰਡ ਦੇ ਵਿੱਚ ਸੰਨੀ ਸਰਪੰਚ ਹੈ, ਜੋ ਸਰਪੰਚੀ ਸੰਨੀ ਜੋ ਆਮ ਆਦਮੀ ਪਾਰਟੀ ਦੇ ਆਗੂ ਨੇ ਤੋਂ ਜੋ ਸਰਪੰਚ ਦੇ ਪਤੀ ਨੇ, ਉਹਨਾਂ ਵੱਲੋਂ ਜਿਹੜਾ ਵਾ ਰਸਮੀ ਉਦਘਾਟਨ ਜਿਹੜਾ ਉਹ ਕੀਤਾ ਜਾ ਰਿਹਾ। ਤੇ ਜੇਕਰ ਪੰਡੋਰੀ ਧਾਮ ਜਿਹੜਾ ਵਾ ਪ੍ਰਸਿੱਧ ਜਿਹੜਾ ਵਾ ਹਿੰਦੂ ਧਰਮ ਦਾ ਠਾਠ ਹੈ ਜੋ ਉੱਤਰੀ ਭਾਰਤ ਦੇ ਵਿੱਚ, ਉੱਥੇ ਵੀ ਵੱਡੀਆਂ ਰੌਣਕਾਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ। ਉੱਥੋਂ ਦੇ ਜਿਹੜੇ ਮਹਾਂਪੁਰਖ ਨੇ, ਜਿਹੜੇ ਮਹਾਰਾਜ ਨੇ ਸੰਤ ਰਘਬੀਰ ਦਾਸ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੀਆਂ ਰੌਣਕਾਂ ਲੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਇਸ ਵੇਲੇ ਅਸੀਂ ਚੇਅਰਮੈਨ ਜੋ ਗੁਰਨਾਮ ਸਿੰਘ ਨੇ, ਕਲਗੀਧਰ ਇੰਟਰਨੈਸ਼ਨਲ ਸਕੂਲ ਦੇ ਚੇਅਰਮੈਨ, ਉਹਨਾਂ ਦੀ ਅਗਵਾਈ ਦੇ ਵਿੱਚ, ਉਹਨਾਂ ਦੇ ਪ੍ਰਬੰਧਾਂ ਦੇ ਵਿੱਚ ਪਿੱਛੇ ਰੌਣਕਾਂ ਲੱਗੀਆਂ ਹੋਈਆਂ ਨੇ। ਪਿੱਛੇ ਵੀ ਜੋ ਕੈਮਰਾ ਘੁਮਾ ਕੇ ਦਿਖਾ ਦਿੱਤਾ ਜਾਵੇ ਕਿ ਕਿੱਧਰੇ ਜੋ ਬਾਜ਼ਾਰ ਸਜੇ ਹੋਏ ਨੇ, ਚਹਿਲ ਪਹਿਲ ਜਿਹੜੀ ਆ ਉਹ ਲਗਾਤਾਰ ਨਜ਼ਰ ਆ ਰਹੀ ਹੈ ਸੈਦੋਵਾਲ ਕਲਾਂ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਅਨੇਕਾਂ ਪਿੰਡਾਂ ਦਾ ਜਿਹੜਾ ਕੇਂਦਰ ਬਿੰਦੂ ਹੈਗਾ ਵਾ ਸੈਦੋਵਾਲ ਕਲਾਂ, ਇੱਥੇ ਹਰ ਸਾਲ ਹੀ ਇਸੇ ਤਰ੍ਹਾਂ ਹੀ ਭੀੜਾਂ ਉਮੜਦੀਆਂ ਨੇ, ਰੌਣਕਾਂ ਲੱਗਦੀਆਂ ਨੇ ਤੇ ਜੋ ਬੁੱਤ ਤਿਆਰ ਕੀਤੇ ਗਏ ਨੇ ਇਹਨਾਂ ਨੂੰ ਜਿਹੜੀ ਆ ਅੱਗ ਲਾਈ ਜਾਂਦੀ ਹੈ। ਜੇਕਰ ਦੁਸਹਿਰੇ ਦੇ ਪਟਾਕਿਆਂ ਦੀ ਗੱਲ ਕੀਤੀ ਜਾਵੇ ਤੇ ਇਹ ਵੀ ਸੈਦੋਵਾਲ ਕਲਾਂ ਦੇ ਵਿੱਚ ਨਜ਼ਰ ਆਉਂਦੇ ਨੇ, ਪਰ ਜੇਕਰ ਚੋਣਾਂ ਦੇ ਦਿਨਾਂ ਵਿੱਚ ਸਿਆਸੀ ਪਟਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਸੈਦੋਵਾਲ ਤੋਂ ਜਿਹੜੇ ਕਾਫੀ ਜਿਹੜੇ ਧਮਾਕੇ ਨਜ਼ਰ ਆਉਂਦੇ ਨੇ। ਸੋ ਕਿਸ ਤਰ੍ਹਾਂ ਦੇਖਦੇ ਇਹਨਾਂ ਰੌਣਕਾਂ ਨੂੰ?
ਸਭ ਤੋਂ ਪਹਿਲਾਂ ਤੇ ਮੈਂ ਨਿਰਲੇਪ ਟੀਵੀ ਦਾ ਵੀਰ ਗੁਰਾਇਆ ਜੀ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਸਾਡੇ ਸਾਰੇ ਪ੍ਰੋਗਰਾਮ ਨੂੰ ਇਹਦੇ ਕੈਮਰੇ ਦੀ ਅੱਖ 'ਚ ਕੈਦ ਕੀਤਾ। ਸੋ ਅੱਜ ਸਾਰੇ ਹੀ ਇਹ ਮੈਂ ਸਮਝਦਾ ਕਿ ਇਹ ਜਿਹੜਾ ਪ੍ਰੋਗਰਾਮ ਸਾਡਾ, ਇਹ ਸ਼੍ਰੀ ਰਾਮਚੰਦਰ ਮਹਾਰਾਜ ਦੀ ਜਿਹੜੀ ਇਹ ਬਦੀ ਤੇ ਨੇਕੀ ਦਾ ਇਹ ਇਤਿਹਾਸ ਫੈਸਟੀਵਲ ਆ, ਇਹ ਜ਼ਰੂਰੀ ਨਹੀਂ ਹਿੰਦੂ ਧਰਮ ਦਾ, ਇਹ ਸਾਰੇ ਸਾਡੇ ਸਾਰੇ ਹਿੰਦੂ, ਸਿੱਖ, ਈਸਾਈ ਜਾਂ ਮੁਸਲਮਾਨ ਸਾਰਿਆਂ ਦਾ ਸਾਂਝਾ ਤਿਉਹਾਰ ਆ, ਕਿਉਂਕਿ ਭਾਰਤ ਵਿੱਚ ਇਹ ਜਿਹੜੀ ਸਾਡੇ ਸ਼੍ਰੀ ਰਾਮਚੰਦਰ ਜੀ ਮਹਾਰਾਜ ਦੀ ਅਗਵਾਈ ਥੱਲੇ ਇਹ ਪ੍ਰੋਗਰਾਮ ਦੇਸ਼ਾਂ ਵਿਦੇਸ਼ਾਂ 'ਚ ਹੋ ਰਹੇ ਆ। ਸੋ ਮੈਂ ਸਮਝਦਾ ਕਿ ਇੱਥੇ ਸਾਰੇ ਭਾਈਚਾਰੇ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਵਾ ਇਹ ਇਸ ਪ੍ਰੋਗਰਾਮ ਦੇ ਵਿੱਚ। ਤੇ ਮੈਂ ਸਮਝਦਾ ਕਿ ਇੱਥੇ ਜਿਹੜਾ ਵਾ ਕਿਸੇ ਪਾਰਟੀ ਦਾ ਜਾਂ ਕਿਸੇ ਦਾ ਵੀ ਕੋਈ ਪਾਰਟੀ ਦੀ ਤਾਂ ਗੱਲ ਆਪਾਂ ਕਰ ਹੀ ਨਹੀਂ ਸਕਦੇ, ਕਿਉਂਕਿ ਦੀਨਾਨਗਰ ਜਿਹੜਾ ਹਲਕਾ ਇਹ ਵੈਸੇ ਲਵਾਰਸ ਹੋਇਆ ਪਿਆ ਵਾ, ਇੱਥੇ ਦੀ ਸਰਕਾਰ ਦਾ ਕੋਈ ਧਿਆਨ ਨਹੀਂ ਆ, ਜੋ ਬੁਰਾ ਹਾਲ ਇੱਥੇ ਦਾ ਆ। ਮੈਂ ਰਾਜਨੀਤੀ 'ਚ ਬਹੁਤੀ ਗੱਲ ਨਹੀਂ ਕਰਨੀ, ਪਰ ਮੈਂ ਸਾਰੇ ਬੱਚਿਆਂ ਦਾ, ਨੌਜਵਾਨਾਂ ਦਾ, ਬੀਬੀਆਂ ਭੈਣਾਂ ਦਾ, ਜਿਨ੍ਹਾਂ ਨੇ ਇਲਾਕੇ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਔਰ ਜੋ ਰੌਣਕ ਵੇਖ ਰਹੇ ਆ, ਇਹ ਸਾਰੇ ਇਲਾਕੇ ਦੀ ਆ। ਇਹ 25-30 ਪਿੰਡਾਂ ਦਾ ਇਹ ਪ੍ਰੋਗਰਾਮ ਬਣ ਚੁੱਕਾ ਵਾ ਤੇ ਆਉਣ ਵਾਲੇ ਸਮੇਂ 'ਚ ਜਿਹੜਾ ਵੱਧਦਾ ਜਾ ਰਿਹਾ ਵਾ। ਇਸ ਕਰਕੇ ਮੈਂ ਸਾਰੇ ਦਰਜਾ ਬਦਰਜਾ ਜਿੰਨੇ ਸਰਪੰਚ ਸਾਹਿਬਾਨ, ਬੁੱਧੀਜੀਵੀ ਪਿੰਡਾਂ ਦੇ ਸਤਿਕਾਰਯੋਗ, ਜਿਨ੍ਹਾਂ ਨੇ ਸਹਿਯੋਗ ਦਿੱਤਾ, ਉਗਰਾਹੀਆਂ ਕੀਤੀਆਂ, ਇਸ ਪ੍ਰੋਗਰਾਮ ਨੂੰ ਇੱਥੇ ਤੱਕ ਲਿਆਏ। ਉਹ 'ਚ ਇੰਸਪੈਕਟਰ ਸਾਡੇ ਮੁਖਤਿਆਰ ਸਿੰਘ ਜੀ, ਚਾਚਾ ਸਰਪੰਚ ਮਲਕੀਤ ਸਿੰਘ ਜੀ, ਉਹਨਾਂ ਦੀ ਸਾਰੀ ਟੀਮ, ਠਾਕੁਰ ਪ੍ਰਵੀਨ ਜੀ, ਸੁਸ਼ੀਲ ਸ਼ਰਮਾ ਜੀ, ਜੇ ਨਾਵਾਂ ਦਾ ਵਰਣਨ ਕਰਾਂਗਾ ਤਾਂ ਬਹੁਤ ਸਮਾਂ ਲੱਗੂਗਾ। ਇਸ ਕਰਕੇ ਮੈਂ ਬਹੁਤਾ ਨਾਂ ਨਹੀਂ ਲੈਣਾ। ਸਾਰੇ ਸਰਪੰਚ ਸਾਹਿਬਾਨ, ਸਾਰੇ ਮੈਂਬਰ ਸਾਹਿਬ, ਆਪਾਂ ਨਾਂ ਸਾਰੇ ਲੈ ਦੇ ਦਿੱਤੇ ਆ, ਮੀਡੀਆ ਨੂੰ ਦੇ ਦਿੱਤੇ ਆ। ਤੁਹਾਡਾ ਇੱਥੇ ਆਣ ਕੇ ਇਹਨਾਂ ਦੀ ਕਵਰ ਕਰਨ ਤੇ ਬਹੁਤ ਬਹੁਤ ਧੰਨਵਾਦ ਆ। ਸੋ ਮੈਂ ਅੱਜ ਦੇ ਸੰਦੇਸ਼ ਇਹ ਦੇਣਾ ਚਾਹੁੰਦਾ ਕਿ ਸਾਨੂੰ ਆਪਸ 'ਚ ਪਿਆਰ ਮੁਹੱਬਤ ਤੇ ਰਲ ਮਿਲ ਕੇ ਪ੍ਰੋਗਰਾਮ ਕਰਨੇ ਚਾਹੀਦੇ ਆ। ਜਿਵੇਂ ਗੁਰੂ ਨਾਨਕ ਸਾਹਿਬ ਨੇ ਕਿਹਾ, "ਮਾਨਸ ਕੀ ਜਾਤ ਸਭ ਏਕੋ ਪਛਾਣੋ।" ਇਹ ਧਰਮ ਦੀ ਤਾਂ ਹੀ ਇਹ ਬਾਖੂਬੀ ਹੈ ਕਿ ਜੇ ਇਹਦੇ ਵਿੱਚ ਹੋਰ ਵੀ ਰੰਗ ਵਧੀਆ ਪਿਆਰ ਮੁਹੱਬਤ ਦੇ ਭਰੇ ਜਾਣ ਤੇ ਸਾਡੇ ਆਪਸ 'ਚ ਇੱਕ ਦੂਜੇ ਦੇ ਨਾਲ ਹੋਰ ਵੀ ਮੁਹੱਬਤ ਵਧੇ। ਇਹ ਮੇਰਾ ਸੰਦੇਸ਼ ਆ ਅੱਜ ਦਾ।
ਬਲਜੀਤ ਸਿੰਘ ਖਾਲਸਾ ਨੇ ਸਾਡੇ ਨਾਲ, ਬਲਜੀਤ ਸਿੰਘ ਖਾਲਸਾ ਨੇ ਸਾਡੇ ਨਾਲ, ਉਹਨਾਂ ਤੋਂ ਵੀ ਸੁਨੇਹਾ ਲਵਾਂਗੇ ਕਿ ਇਸ ਮੌਕੇ ਦੇ ਉੱਪਰ ਕੀ ਮੈਸੇਜ ਦੇਵੋਗੇ?
ਸਭ ਤੋਂ ਪਹਿਲਾਂ ਤੇ ਆਪ ਜੀ ਦੇ ਮਾਧਿਅਮ ਰਾਹੀਂ ਦੇਸ਼ ਵਿਦੇਸ਼ ਵਿੱਚ ਵਸ ਰਹੀ ਸਮੂਹ ਸੰਗਤ ਅਤੇ ਇਲਾਕਾ ਨਿਵਾਸੀਆਂ ਨੂੰ ਦੁਸਹਿਰੇ ਦੀ ਬਹੁਤ-ਬਹੁਤ ਵਧਾਈ ਦਿੰਦਾ ਹਾਂ ਅਤੇ ਪਿੰਡ ਸੈਦੋਵਾਲ ਦੇ ਸਰਪੰਚ ਮਲਕੀਤ ਸਿੰਘ ਜੀ, ਨਾਲ ਗੁਰਨਾਮ ਅੰਕਲ ਚੇਅਰਮੈਨ ਕਲਗੀਧਰ ਤੋਂ ਤੇ ਹੋਰ ਵੀ ਜਿੰਨੇ ਇਹਨਾਂ ਦੀ ਦੁਸਹਿਰਾ ਕਮੇਟੀ, ਸਾਰਿਆਂ ਨੂੰ ਵਧਾਈ ਦਿੰਦਾ ਹਾਂ। ਅੱਜ ਦਾ ਜਿਹੜਾ ਦਿਨ ਆ, ਤਿਉਹਾਰ ਆ, ਉਹ ਇੱਥੇ ਮਨਾਇਆ ਜਾਂਦਾ ਵਾ ਕਿ ਅਛਾਈ ਦੀ ਜਿੱਤ ਬੁਰਾਈ ਦੇ ਉੱਤੇ ਹੋਈ ਆ। ਤਾਂ ਮੈਂ ਗੁਰਬਾਣੀ ਦਾ ਫਰਮਾਨ ਲੈ ਕੇ ਤੁਹਾਡੇ ਆਪ ਦੇ ਮਾਧਿਅਮ ਨੂੰ ਦੱਸਣਾ ਚਾਹੁੰਦਾ ਕਿ ਮਹਾਰਾਜ ਕਹਿੰਦੇ ਆ ਕਿ 1 ਲੱਖ ਪੂਤ 1.25 ਲੱਖ ਨਾਤੀ, ਤਹ ਰਾਵਣ ਘਰ ਦੀਆ ਨਾ ਬਾਤੀ।
ਜੀ, ਜੀ।
ਕਿ ਉਹਦੇ ਪ੍ਰਜਾ ਦੇ ਵਿੱਚ ਇੰਨੀ ਉਹਦੀ ਸੀਗੇ ਕਿ ਮਤਲਬ ਕਿ ਉਹਦੇ ਪੋਤਰੇ ਵੀ, ਉਹਦੇ ਪੁੱਤ ਵੀ ਕਿੰਨੇ ਸੀਗੇ, ਤੇ ਪਰ ਉਹ ਸਮਾਂ ਆਉਣ ਦੇ ਬਾਅਦ ਵਿੱਚ ਉਹਦੇ ਘਰ ਦੇ ਵਿੱਚ ਦੀਵਾ ਤੇ ਬੱਤੀ ਵੀ ਨਹੀਂ ਜਗੀ ਹੈਗੀ ਸੀਗੀ। ਤੇ ਆਪ ਜੀ ਦੇ ਮਾਧਿਅਮ ਰਾਹੀਂ ਮੈਂ ਇਹੀ ਕਰਨਾ ਚਾਹੁੰਦਾ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਸਰਕਾਰਾਂ ਵੀ ਅਸੀਂ ਚਾਹੁੰਦੇ ਆ, ਆਪਾਂ ਹੀ ਸਰਕਾਰਾਂ ਨੂੰ ਭੰਡਣਾ ਹੁੰਦਾ ਵਾ। ਸਰਕਾਰਾਂ ਦੇ ਕਰਕੇ ਆਪਣਾ ਮੇਲ ਮਿਲਾਪ ਪਿੰਡਾਂ ਵਿੱਚ, ਇਲਾਕਿਆਂ ਦੇ ਵਿੱਚ ਭਾਈਚਾਰਕ ਸਾਂਝ ਬਣਾ ਰੱਖੀਏ, ਸਰਕਾਰਾਂ ਵਿੱਚ ਆਣ ਕੇ ਵਿਤਕਰਾ ਨਾ ਪਾਈਏ। ਆਪ ਜੀ ਦੇ ਮਾਧਿਅਮ ਰਾਹੀਂ ਇਹੀ ਸਾਰਿਆਂ ਨੂੰ ਸਲਾਹ ਦਿੰਦਾ ਹਾਂ।
ਅਖੀਰ ਦੇ ਵਿੱਚ ਸਟੇਟ ਅਵਾਰਡੀ ਬਲਜੀਤ ਸਿੰਘ ਨੇ ਮਾਸਟਰ ਸਾਡੇ ਕੋਲ, ਉਹਨਾਂ ਕੋਲੋਂ ਵੀ ਕੋਈ ਨਾ ਕੋਈ ਇਸ ਮੌਕੇ ਤੇ ਮੈਸੇਜ ਲੈਣਾ ਚਾਹਾਂਗੇ।
ਮੈਂ ਗੁਰਾਇਆ ਸਾਹਿਬ ਆਪ ਦੇ ਚੈਨਲ ਰਾਹੀਂ ਹਾਜ਼ਰ ਸੰਗਤ ਨੂੰ ਤੇ ਜਿਹੜੇ ਮੀਡੀਆ ਸੁਣ ਰਹੇ ਆ, ਉਹਨਾਂ ਨੂੰ ਵਧਾਈ ਦਿੰਦਾ ਕਿ ਅੱਜ ਦੇ ਰਾਵਣ ਨੂੰ ਸਜ਼ਾ ਦੇਣੀ ਚਾਹੀਦੀ ਕਿ ਨਹੀਂ ਦੇਣੀ ਚਾਹੀਦੀ, ਗੁਰਾਇਆ ਸਾਹਿਬ?
ਨਹੀਂ, ਸਜ਼ਾ ਤਾਂ ਦੇਣੀ ਚਾਹੀਦੀ ਆ।
ਸਾਡੇ ਕੋਲ ਅੱਜ ਅਜੋਕੇ ਸਮੇਂ ਸਾਡੇ ਕੋਲ ਅੱਜ ਕੱਲ੍ਹ ਵੋਟ ਬੈਂਕ ਹੈ।
ਅਜੋਕੇ ਸਮੇਂ ਦੇ ਰਾਵਣਾਂ ਦੀ ਗੱਲ ਕੀਤੀ।
ਜਿਹੜਾ ਮਾੜਾ ਕਰਮ ਕਰਦਾ, ਠੋਕ ਦਿਓ ਉਹਨੂੰ। ਅਗਲੀਆਂ ਵੋਟਾਂ 'ਚ ਠੋਕ ਦਿਓ ਉਹਨੂੰ। ਸਾਡੇ ਵੱਲੋਂ ਇਹ ਸਾਰੀ ਹੈਗੀ ਆ ਜਿਹੜੀ ਸਜ਼ਾ ਹੋਣ ਦੀ ਇਹ ਆ।
ਹਾਂਜੀ ਹਾਂਜੀ
ਜਿਹੜਾ ਚੰਗਾ ਕੰਮ ਕਰਦਾ, ਭਾਵੇਂ ਕਿਸੇ ਪਾਰਟੀ ਦਾ ਵੀ ਆ, ਉਹਨੂੰ ਅਗਾੜੀ ਲੈ ਕੇ ਆਓ। ਜਿਹੜਾ ਮਾੜਾ ਕਰਦਾ, ਉਹਨੂੰ ਠੋਕੋ। ਮਲਕੀਤ ਸਿੰਘ ਸਾਡੇ ਚਾਚਾ ਜੀ ਆ, ਜਿੱਥੇ ਗੁਰਨਾਮ ਸਿੰਘ ਆ, ਗੁਰਾਇਆ ਸਾਹਿਬ, ਮੈਂ, ਸਾਡੇ ਚਾਚਾ ਜੀ ਆ। ਚੰਗੇ ਕੰਮ ਕਰਦੇ ਆ, ਲੋਕੀ ਚੁਣਦੇ ਆ। ਜਦੋਂ ਮਾੜੇ ਕਰਨਗੇ, ਆਪੇ ਲੋਕਾਂ ਨੇ ਪਸੰਦ ਕਰ ਦੇਣਾ। ਇਹ ਕਰਕੇ ਜਿਹੜੇ ਰਾਵਣ ਆ, ਉਹਨਾਂ ਨੂੰ ਵੋਟਾਂ ਰਾਹੀਂ ਠੋਕੋ। ਧੰਨਵਾਦ ਜੀ।
ਸੋ ਬਲਜੀਤ ਸਿੰਘ ਖਾਲਸਾ ਜਾਂ ਵੱਖੋ ਵੱਖ ਆਗੂਆਂ ਦਾ ਕਹਿਣਾ ਕਿ ਜੋ ਰਾਵਣ ਵਰਗੀ ਜਿਹੜੀ ਸੋਚ ਰੱਖਦੇ ਨੇ, ਜਦੋਂ ਚੋਣਾਂ ਆਉਂਦੀਆਂ ਨੇ, ਉਹਨਾਂ ਨੂੰ ਚੋਣਾਂ ਦੇ ਵਿੱਚ ਜਿਹੜੀ ਆ ਉਹ ਨਸੀਹਤ ਦਿੱਤੀ ਜਾਵੇ। ਤੇ ਹਰ ਸਾਲ ਹੀ ਤੁਹਾਨੂੰ ਦੱਸ ਦਈਏ ਕਿ ਸੈਦੋਵਾਲ ਕਲਾਂ ਦੇ ਵਿੱਚ ਜਿਹੜੀਆਂ ਵੱਡੀਆਂ ਰੌਣਕਾਂ ਲੱਗਦੀਆਂ ਨੇ, ਇਸ ਵਾਰ ਵੀ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਬਾਜ਼ਾਰ ਦੇ ਵਿੱਚ ਕਿਤੇ ਵੀ ਪੈਰ ਰੱਖਣ ਨੂੰ, ਤਿਲ ਸੁੱਟਣ ਨੂੰ ਜਿਹੜੀ ਆ ਉਹ ਜਗ੍ਹਾ ਨਹੀਂ ਨਜ਼ਰ ਆ ਰਹੀ, ਉੱਥੇ ਹੀ ਚਾਰ ਚੁਫੇਰੇ ਜਿਹੜੀਆਂ ਕੋਠੇ ਦੀਆਂ ਛੱਤਾਂ ਹੈਗੀਆਂ ਨੇ, ਛੱਤਾਂ ਵੀ ਭਰੀਆਂ ਹੋਈਆਂ ਨੇ, ਵੱਡੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਤੇ ਹੁਣ ਜਿਹੜੇ ਪਤਵੰਤੇ ਹੈਗੇ ਨੇ, ਜਿਹੜੇ ਮੋਹਤਬਰ ਹੈਗੇ ਨੇ, ਉਹ ਜੋ ਰਾਵਣ ਤੇ ਕੁੰਭਕਰਨ ਤੇ ਮੇਘਨਾਥ ਦੇ ਜੋ ਬੁੱਤ ਬਣੇ ਨੇ, ਉਹਨੂੰ ਅਗਨੀ ਭੇਟ ਜਿਹੜੇ ਦੇਣ ਜਾ ਰਹੇ ਨੇ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ ਹੁਣ ਮੌਕੇ ਤੇ ਉੱਥੋਂ ਦੀ ਜੋ ਅਗਨੀ ਭੇਟ ਦੀ ਤਸਵੀਰ ਹੈ। ਸੋ ਪਿੰਡ ਸੈਦੋਵਾਲ ਕਲਾਂ ਦੀ ਦੁਸਹਿਰਾ ਗਰਾਊਂਡ ਦੇ ਵਿੱਚ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਜਿਹੜੇ ਪੁਤਲੇ ਫੂਕੇ ਜਾ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਕਿ ਚਾਰ ਚੁਫੇਰੇ ਜਿਹੜੀਆਂ ਵੱਡੀਆਂ ਰੌਣਕਾਂ ਨੇ, ਵੱਡੀਆਂ ਭੀੜਾਂ ਲੱਗੀਆਂ ਹੋਈਆਂ ਨੇ, ਆਤਿਸ਼ਬਾਜ਼ੀ ਜਿਹੜੀ ਹੈ ਚੱਲਦੀ ਹੋਈ ਨਜ਼ਰ ਆ ਰਹੀ ਹੈ ਬੁੱਤਾਂ ਦੇ ਵਿੱਚੋਂ। ਸੋ ਕੁੱਲ ਮਿਲਾ ਕੇ ਜੇਕਰ ਦੇਖਿਆ ਜਾਵੇ ਤੇ ਸੈਦੋਵਾਲ ਕਲਾਂ ਦਾ ਜਿਹੜਾ ਬੇਟ ਖੇਤਰ ਦੇ ਵਿੱਚ ਦੁਸਹਿਰਾ ਵਾ, ਇਸ ਮੌਕੇ ਦੇ ਉੱਪਰ ਵੱਡੀਆਂ ਰੌਣਕਾਂ ਜਿਹੜੀਆਂ ਨੇ ਇੱਥੇ ਉਮੜੀਆਂ ਹੋਈਆਂ ਜਿਹੜੀਆਂ ਨਜ਼ਰ ਆ ਰਹੀਆਂ ਨੇ। ਤੇ ਹਰ ਸਾਲ ਹੀ ਜਿਹੜੀਆਂ ਨੇ ਇਹ ਰੌਣਕਾਂ ਜਿਵੇਂ ਵੱਖੋ ਵੱਖ ਥਾਵਾਂ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਦੁਸਹਿਰੇ ਦੇ ਤਿਉਹਾਰ ਦੇ ਉੱਪਰ ਨਜ਼ਰ ਆਉਂਦੀਆਂ ਨੇ, ਸੈਦੋਵਾਲ ਕਲਾਂ ਦੇ ਵਿੱਚ ਵੀ, ਜਿੱਥੇ ਤੁਹਾਨੂੰ ਦੱਸ ਦਈਏ ਕਿ ਸੱਭਿਆਚਾਰਕ ਮੇਲਾ ਜਿਹੜਾ ਵਾ ਦੁਪਹਿਰ ਤੋਂ ਬਾਅਦ 5, 5:30 ਵਜੇ ਦੇ ਕਰੀਬ ਜਿਹੜਾ ਵਾ ਲਗਾਤਾਰ ਚੱਲਦਾ ਰਿਹਾ। ਸੱਭਿਆਚਾਰਕ ਮੇਲੇ ਦੀਆਂ ਰੌਣਕਾਂ ਜਿਹੜੀਆਂ ਲੋਕਾਂ ਨੇ ਮਾਣੀਆਂ ਨੇ, ਉੱਥੇ ਹੀ ਦੁਸਹਿਰਾ ਗਰਾਊਂਡ ਦੇ ਵਿੱਚ ਵੀ ਆ ਵੱਡੀਆਂ ਰੌਣਕਾਂ ਜਿਹੜੀਆਂ ਉਹ ਲੋਕਾਂ ਦੀਆਂ ਜਿਹੜੀਆਂ ਉਹ ਨਜ਼ਰ ਆ ਰਹੀਆਂ ਨੇ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।